ਮੈਂ ਕਰਨਾ ਇੱਥੇ ਸਟਾਪ ਕਰਨਾ, ਇੱਥੇ ਸ਼ੁਰੂ ਕਰਨਾ। ਬਸ, ਬਸ, ਬਸ। ਜਾਣਾ ਨਹੀਂ, ਜਾਣਾ ਨਹੀਂ, ਜਾਣਾ ਤੇ ਇੱਧਰ ਨੂੰ। ਨਹੀਂ, ਨਹੀਂ, ਐ ਨਹੀਂ ਜਾਣਾ।
ਥੋੜ੍ਹਾ ਜਿਹਾ ਅੱਗੇ ਕਰ ਲਾ।
ਅੱਗੇ ਲੈ ਚੱਲ। ਮੇਰਾ ਵੀ ਸਾਰੀ ਸੰਗਤ ਪਿੱਛੇ ਆ ਲੈਣ ਦੇ, ਫੇਰ ਚੱਲਦੇ ਆਂ। ਬਲਵਿੰਦਰ ਸਿੰਘ ਜੀ ਨੂੰ ਬੇਨਤੀ ਕਿ ਅੱਗੇ ਆ ਜਾਣ ਮੇਰੇ ਵੀਰ, ਥੋੜ੍ਹਾ ਹੋਰ ਅੱਗੇ ਕਰ ਲੈ।
ਇੱਥੇ ਰੱਖ, ਬਲਵਿੰਦਰ ਸਿੰਘ ਨੂੰ ਆ ਲੈਣ ਦੇ, ਬਲਵਿੰਦਰ ਸਿੰਘ ਨੂੰ ਆ ਲੈਣ ਦੇ।
ਆ ਤੁਸੀਂ ਆਓ ਇੱਥੇ ਮਾਈਕ ਤੇ, ਮੈਨੂੰ ਵੱਲ ਘੱਟ ਹੈ।
ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਬੰਦੀ ਸਿੰਘਾਂ ਨੂੰ ਰਿਹਾਅ ਕਰੋ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਜੇਲ੍ਹੀਂ ਡੱਕੇ ਬੰਦੀ ਸਿੰਘ ਰਿਹਾਅ ਕਰੋ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਆਹ ਰਕਸ਼ੇ ਨੂੰ ਥੋੜ੍ਹਾ ਜਿਹਾ ਰਸਤਾ ਦਿਓ ਸਪੀਕਰ ਵਾਲੇ ਨੂੰ, ਬਾਕੀ ਸਾਰੇ ਸਾਈਡ ਤੇ ਹੋ ਜਾਓ ਮੇਰੇ ਵੀਰ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਬੰਦੀ ਸਿੰਘ ਰਿਹਾਅ ਕਰੋ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਬੰਦੀ ਸਿੰਘ ਰਿਹਾਅ ਕਰੋ। ਬੰਦੀ ਸਿੰਘ ਰਿਹਾਅ ਕਰੋ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਸਿੰਘਾਂ ਨੂੰ ਰਿਹਾਅ ਨਾ ਕਰਨ ਲਈ ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਫਿਰੋਜ਼ਪੁਰ ਦੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ, ਮਜ਼ਦੂਰ ਤੇ ਧਾਰਮਿਕ ਸੰਸਥਾਵਾਂ ਜਿੰਦਾਬਾਦ। ਕਿਸਾਨ, ਮਜ਼ਦੂਰ, ਨੌਜਵਾਨ ਤੇ ਧਾਰਮਿਕ ਸੰਸਥਾਵਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾਅ ਕਰੋ। ਮੇਰੀ ਵੀਰਾਂ ਨੂੰ ਬੇਨਤੀ ਹੈ, ਸਪੀਕਰ ਦੇ ਅੱਗੇ ਅੱਗੇ ਨਾ ਆਓ ਮੇਰੇ ਵੀਰ। ਮੀਡੀਆ ਨੂੰ ਕਵਰੇਜ ਸਾਰਿਆਂ ਦੀ ਹੋਊਗੀ, ਮੀਡੀਆ ਨੇ ਸਾਰਿਆਂ ਦੀ ਕਵਰੇਜ ਕਰਨਾ। ਸਪੀਕਰ ਦੇ ਅੱਗੇ ਨਾ ਆਓ ਵੀਰ ਬਣ ਕੇ ਯਾਰ, ਸਪੀਕਰ ਨੂੰ ਸਾਈਡ ਦਿਓ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਕਿਸਾਨ, ਮਜ਼ਦੂਰ, ਨੌਜਵਾਨ ਤੇ ਧਾਰਮਿਕ ਸੰਸਥਾਵਾਂ ਦਾ ਏਕਾ ਜਿੰਦਾਬਾਦ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ।
ਬੰਦੀ ਸਿੰਘ ਰਿਹਾਅ ਕਰੋ। ਬੰਦੀ ਸਿੰਘ ਰਿਹਾਅ ਕਰੋ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਬਹਾਲ ਕਰੋ। ਬੇਅਦਬੀਆਂ ਦਾ ਇਨਸਾਫ਼ ਦਿਓ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ਼ ਦਿਓ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਕੌਮੀ ਇਨਸਾਫ ਮੋਰਚਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਬਹਾਲ ਕਰੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਬਹਾਲ ਕਰੋ। ਅਕਾਲ ਤਖਤ। ਭਾਰਤ ਸਰਕਾਰ ਮੁਰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਸਮੂਹ ਧਾਰਮਿਕ ਸਮਾਜਿਕ ਸਾਰੀਆਂ ਸੰਸਥਾਵਾਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।